ਲਓ ਜੀ, ਇੰਨੀ ਤਪਦੀ ਗਰਮੀ ਦੇ ਵਿੱਚ ਅਗਰ ਸਾਨੂੰ ਖਰਬੂਜੇ ਵਾਲੀ ਕੁੱਲੜ ਆਈਸਕ੍ਰੀਮ ਖਾਣ ਨੂੰ ਮਿਲ ਜਾਵੇ ਤਾਂ ਫਿਰ ਕਿਆ ਹੀ ਬਾਤਾਂ। ਬਹੁਤ ਹੀ ਟੇਸਟੀ ਫਲੇਵਰਫੁੱਲ ਕੁੱਲੜ ਆਈਸਕ੍ਰੀਮ ਬਣ ਕੇ ਤਿਆਰ ਹੁੰਦੀ ਹੈ। ਨਾਲ ਹੀ ਬਣਾਵਾਂਗੇ ਖਰਬੂਜਾ ਆਈਸਕ੍ਰੀਮ, ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ, ਘੱਟ ਇੰਗਰੀਡੀਅੰਟਸ ਦੇ ਵਿੱਚ ਬਣ ਕੇ ਤਿਆਰ ਹੁੰਦੀ ਆ ਜੀ। ਨਾ ਹੀ ਗੈਸ ਜਲਾਉਣ ਦੀ ਜ਼ਰੂਰਤ ਆ, ਨਾ ਹੀ ਕਰੀਮ ਪੈਂਦੀ ਆ ਅਤੇ ਨਾ ਹੀ ਇਹਦੇ ਵਿੱਚ ਕੰਡੈਂਸ ਮਿਲਕ ਪੈਂਦਾ ਆ, ਨਾ ਹੀ ਕੋਈ ਕੋਰਨ ਫਲੋਰ, ਕਸਟਰਡ ਪਾਊਡਰ, ਕੁਛ ਨਹੀਂ ਪੈਂਦਾ ਅਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ ਜੀ। ਇਸ ਤਰ੍ਹਾਂ ਬਣਾਇਓ, ਬਣਾ ਕੇ ਖਾ ਕੇ ਦੇਖਿਓ, ਬਹੁਤ ਹੀ ਟੇਸਟੀ, ਗਰਮੀ ਦੇ ਵਿੱਚ ਆਰਾਮ ਮਿਲੇਗਾ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਰਹੋ ਤੇ ਚੜ੍ਹਦੀ ਕਲਾ 'ਚ ਰਹੋ ਜੀ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਤੇ ਅੱਜ ਮੈਂ ਬਣਾ ਰਹੀ ਹਾਂ ਖਰਬੂਜਾ ਦੀ ਭਰਵਾਂ ਆਈਸਕ੍ਰੀਮ, ਜੋ ਕਿ ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ, ਫਲੇਵਰਫੁੱਲ, ਘਰ ਦੇ ਵਿੱਚ ਬਣਾ ਕੇ ਅਸੀਂ ਤਿਆਰ ਕਰ ਸਕਦੇ ਹਾਂ ਜੀ। ਤੇ ਇਹ ਆਈਸਕ੍ਰੀਮ ਬਣਾਉਣ ਵਾਸਤੇ ਮੈਂ ਦੋ ਖਰਬੂਜੇ ਲਏ ਆ, ਇੱਕ ਥੋੜ੍ਹਾ ਜਿਹਾ ਮੈਨੂੰ ਛੋਟਾ ਮਿਲਿਆ, ਪਰ ਬਹੁਤ ਹੀ ਮਿੱਠੇ ਖਰਬੂਜੇ। ਅੱਜ ਕੱਲ੍ਹ ਸੀਜ਼ਨ ਆ, ਗਰਮੀ ਦਾ ਮੌਸਮ ਬਹੁਤ ਜ਼ਿਆਦਾ ਆ ਅਤੇ ਜੀ ਇਸ ਤਰ੍ਹਾਂ ਦੀ ਚੀਜ਼ ਹਰ ਕੋਈ ਇਹ ਬਣਾ ਕੇ ਆਪਾਂ ਘਰ 'ਚ ਤਿਆਰ ਕਰ ਸਕਦੇ ਹਾਂ, ਘਰ ਦੇ ਹੀ ਪਏ ਸਮਾਨ ਦੇ ਨਾਲ ਬਣਾ ਸਕਦੇ ਹਾਂ। ਅਤੇ ਇਸ ਤਰ੍ਹਾਂ ਮੈਂ ਖਰਬੂਜੇ ਨੂੰ ਉੱਪਰੋਂ, ਜਿੱਥੋਂ ਖਰਬੂਜੇ ਦੀ ਉੱਪਰ ਡੰਡੀ ਹੁੰਦੀ ਆ ਨਾ, ਉੱਥੋਂ ਇਸ ਤਰ੍ਹਾਂ ਨਾਈਫ ਦੇ ਨਾਲ ਇਹਨੂੰ ਬੜੇ ਇਹਤਿਆਤ ਦੇ ਨਾਲ, ਬੜੇ ਆਰਾਮ ਦੇ ਨਾਲ ਇਸ ਤਰ੍ਹਾਂ ਉੱਪਰੋਂ ਇਹਨੂੰ ਡੰਡੀ ਨੂੰ ਉਤਾਰ ਲੈਣਾ ਖਰਬੂਜੇ ਨੂੰ। ਆਹ ਦੇਖੋ ਇਸ ਤਰ੍ਹਾਂ, ਅਤੇ ਆਹ ਦੇਖੋ ਇਸ ਤਰ੍ਹਾਂ ਇਹਨੂੰ ਉਤਾਰ ਕੇ ਨਾ ਇਹਦੇ ਵਿੱਚੋਂ ਜਿਹੜਾ ਇਹ ਪਲਪ ਹੋਣਾ ਆ ਉਹਨੂੰ ਅਲੱਗ ਕਰ ਲੈਣਾ ਅਤੇ ਜਿਹੜੇ ਬੀਜ ਆ ਉਹ ਅਸੀਂ ਅਲੱਗ ਕੱਢ ਕੇ ਰੱਖ ਦੇਣੇ ਆ ਇਸ ਤਰ੍ਹਾਂ। ਅਤੇ ਜਿਹੜਾ ਇਹਦਾ ਉੱਪਰ ਇੱਕ ਢੱਕਣ ਨੁਮਾ ਅਸੀਂ ਉਤਾਰ ਕੇ ਰੱਖਿਆ ਆ ਨਾ, ਅਤੇ ਇਹਨੂੰ ਆਪਾਂ ਸੰਭਾਲ ਕੇ ਰੱਖਣਾ ਕਿਉਂਕਿ ਫਿਰ ਸਾਡੇ ਕੰਮ ਆਉਣਾ ਆ ਜੀ। ਲਓ ਜੀ, ਇਸ ਤਰ੍ਹਾਂ ਨਾਈਫ ਦੇ ਨਾਲ ਮੈਂ ਇਹਦਾ ਜਿਹੜਾ ਇੱਕ ਪਲਪ ਆ ਉਹ ਅਲੱਗ ਕਰ ਲੈਣਾ ਅਤੇ ਜਿਹੜੇ ਬੀਜ ਆ, ਦੇਖੋ ਇਸ ਤਰ੍ਹਾਂ ਮੈਂ ਬੀਜ ਅਲੱਗ ਕੱਢ ਦੇਣੇ ਆ। ਬੀਜ ਜਿਹੜੇ ਆਪਾਂ ਉਹ ਵੇਸਟ ਨਹੀਂ ਕਰਨੇ ਹੈਗੇ, ਬੀਜਾਂ ਤੋਂ ਵੀ ਬਹੁਤ ਹੀ ਵਧੀਆ ਆਪਾਂ ਇੱਕ ਇਹਦਾ ਮਿਲਕ ਤਿਆਰ ਕਰ ਸਕਦੇ ਹਾਂ ਜਾਂ ਇਹਦੇ ਬੀਜ ਅਲੱਗ ਕਰਕੇ ਇਹਦੇ ਮਗਜ਼ ਬਣਾ ਸਕਦੇ ਹਾਂ। ਅਤੇ ਜਿਹਨੂੰ ਆਪਾਂ ਮਗਜ਼ ਕਹਿੰਦੇ, ਜਿਹੜਾ ਪਲਪ ਹੋਣਾ ਉਹਨੂੰ ਇਸ ਤਰ੍ਹਾਂ ਮੈਂ ਕੱਟ ਕੇ ਇੱਕ ਜੱਗ ਦੇ ਵਿੱਚ ਪਾ ਲੈਣਾ। ਅਗਰ ਤੁਸੀਂ ਚਾਹੋ ਤਾਂ ਆਹ ਦੇਖੋ ਇਸ ਤਰ੍ਹਾਂ ਚਮਚ ਦੇ ਨਾਲ ਸਾਰੇ ਬੀਜ ਕੱਢ ਲੈਣੇ ਆ। ਮੈਂ ਇਹਦਾ ਖਰਬੂਜੇ ਦਾ ਪਲਪ ਜਿਹੜਾ ਬਹੁਤ ਘੱਟ ਕੱਢਿਆ, ਕਿਉਂਕਿ ਖਰਬੂਜਾ ਜਦੋਂ ਆਈਸਕ੍ਰੀਮ ਦੇ ਨਾਲ ਪਲਪ ਲੱਗਿਆ ਹੁੰਦਾ ਉਹ ਬਹੁਤ ਟੇਸਟੀ ਲੱਗਦਾ। ਅਗਰ ਤੁਸੀਂ ਚਾਹੋ ਤਾਂ ਸਾਰਾ ਪਲਪ ਕੱਢ ਸਕਦੇ ਆ, ਮੈਂ ਥੋੜ੍ਹਾ ਪਲਪ ਕੱਢਿਆ ਖਰਬੂਜੇ ਦਾ ਅਤੇ ਬਾਕੀ ਇਸੇ ਤਰ੍ਹਾਂ ਹੀ ਰਹਿਣ ਦੇਣਾ ਆ, ਤਾਂ ਜੋ ਜਿਹੜੀ ਆਪਾਂ ਆਈਸਕ੍ਰੀਮ ਬਣਾਉਣੀ ਇਹਦੇ ਵਿੱਚ ਆਪਾਂ ਭਰ ਕੇ ਬਣਾਉਣੀ ਆ ਅਤੇ ਉਹਦੇ ਨਾਲ ਇਹਦਾ ਫਲੇਵਰ ਬਹੁਤ ਸੋਹਣਾ ਲੱਗਦਾ ਆ, ਬਹੁਤ ਟੇਸਟੀ ਲੱਗਦਾ ਜਦੋਂ ਮੈਂ ਇਹ ਖਾਂਦੇ ਆ। ਇਸ ਤਰ੍ਹਾਂ ਦੋਨਾਂ ਖਰਬੂਜਿਆਂ ਦੇ ਮੈਂ ਕੱਟ ਕੇ ਇਹ ਤਿਆਰ ਕਰ ਲੈਣੇ ਆ ਜੀ। ਅਤੇ ਦੋਨਾਂ ਖਰਬੂਜਿਆਂ ਨੂੰ ਕੱਟਣ ਤੋਂ ਬਾਅਦ ਜੀ ਜਿਹੜੇ ਬੀਜ ਆ, ਬੀਜਾਂ ਨੂੰ ਇਸ ਤਰ੍ਹਾਂ ਛਾਣ ਕੇ ਇਹਦਾ ਜਿਹੜਾ ਇੱਕ ਡਰਿੰਕ ਜਿਹੀ ਹੁੰਦੀ, ਇਹਦਾ ਜੂਸ ਹੁੰਦਾ ਆ, ਉਹ ਵੀ ਮੈਂ ਅਲੱਗ ਕਰ ਲੈਣਾ ਆ। ਆਹ ਦੇਖੋ ਇਸ ਤਰ੍ਹਾਂ।
ਯਕੀਨ ਜਾਣਿਓ, ਬਹੁਤ ਹੀ ਟੇਸਟੀ ਆਈਸਕ੍ਰੀਮ ਵੀ ਖਾ ਸਕਦੇ ਹਾਂ ਤੇ ਨਾਲ ਹੀ ਆਪਾਂ ਖਰਬੂਜੇ ਨੂੰ ਵੀ ਇੰਜੋਏ ਕਰ ਸਕਦੇ ਹਾਂ। ਬਹੁਤ ਸੋਹਣੀ ਬਣ ਕੇ ਆਈਸਕ੍ਰੀਮ ਤਿਆਰ ਹੁੰਦੀ ਹੈ ਤੇ ਨਾਲੇ ਆਪਾਂ ਬਣਾਵਾਂਗੇ ਜੀ ਕੁੱਲੜ ਵਾਲੀ ਆਈਸਕ੍ਰੀਮ, ਉਹ ਵੀ ਬਹੁਤ ਟੇਸਟੀ ਬਣਦੀ ਆ। ਤੇ ਇਸ ਤਰ੍ਹਾਂ ਜੀ ਆਪਾਂ ਘਰ ਦੇ ਜਿੱਦਾਂ ਗਰਮੀ ਆ, ਘਰ ਦੇ ਵਿੱਚ ਆਪਾਂ ਇਸ ਤਰ੍ਹਾਂ ਕੋਈ ਨਾ ਕੋਈ ਚੀਜ਼ ਬਣਾ ਕੇ ਬੱਚਿਆਂ ਨੂੰ ਦਿੰਦੇ ਹਾਂ। ਬੱਚਿਆਂ ਦੀਆਂ ਛੁੱਟੀਆਂ ਹੋ ਰਹੀਆਂ ਜੀ। ਇਹ ਹੈਗੀਆਂ ਜੀ ਆਈਸ ਕਿਊਬ ਮਿਲਕ ਦੀਆਂ ਬਣਾਈਆਂ ਹੋਈਆਂ ਦੁੱਧ ਵਾਲੀਆਂ, ਇਹ ਮੈਂ ਰੱਖੀਆਂ ਹੋਈਆਂ ਸੀਗੀਆਂ ਜੀ। ਇਹ 2 ਤੋਂ 3 ਆਈਸ ਕਿਊਬ ਵੀ ਮੈਂ ਇਹਦੇ ਵਿੱਚ ਪਾ ਲੈਣੀਆਂ ਆ। ਤੁਸੀਂ ਇੱਥੇ ਤੁਸੀਂ ਚਾਹੋ ਤਾਂ ਦੁੱਧ ਪਾ ਸਕਦੇ ਆ। ਤੇ ਨਾਲ ਹੀ ਮੈਂ 2 ਤੋਂ 3 ਚਮਚ ਮਿਲਕ ਪਾਊਡਰ ਦੇ ਪਾ ਲਏ ਆ ਤੇ ਨਾਲ ਹੀ ਜੀ ਇਹ ਮੈਂ 2 ਤੋਂ 3 ਚਮਚ ਜਿਹੜੀ ਘਰ ਦੀ ਮਲਾਈ ਆ ਉਹ ਪਾ ਲਈ ਆ। ਪਾਉਣ ਤੋਂ ਬਾਅਦ ਜੀ ਤੇ ਮੈਂ ਇਹਦੇ ਵਿੱਚ ਹੁਣ ਆਪਣੇ ਜਿੰਨਾ ਕੁ ਖਰਬੂਜਾ ਮਿੱਠਾ ਉਸ ਹਿਸਾਬ ਦੇ ਨਾਲ ਤੁਸੀਂ ਚੀਨੀ ਦਾ ਇਸਤੇਮਾਲ ਕਰਨਾ ਆ। ਅਗਰ ਖਰਬੂਜਾ ਘੱਟ ਮਿੱਠਾ ਤੁਸੀਂ ਚੀਨੀ ਜ਼ਿਆਦਾ ਪਾ ਸਕਦੇ ਆ, ਅਗਰ ਜ਼ਿਆਦਾ ਮਿੱਠਾ ਤਾਂ ਚੀਨੀ ਦੀ ਮਾਤਰਾ ਘੱਟ ਕਰ ਸਕਦੇ ਆ। ਤੇ ਤੁਸੀਂ ਦੇਖ ਸਕਦੇ ਹੋ ਖਰਬੂਜੇ ਦਾ ਜਿਹੜਾ ਕਲਰ ਆ ਉਹ ਹਲਕਾ ਲਾਈਟ ਗ੍ਰੀਨ ਆ, ਕਿਉਂਕਿ ਮੈਂ ਇਹਦੇ ਵਿੱਚ ਵਾਈਟ ਚੀਜ਼ਾਂ ਪਾਈਆਂ, ਇਸ ਕਰਕੇ ਮੈਂ ਖਰਬੂਜੇ ਦਾ ਪ੍ਰੋਪਰ ਕਲਰ ਦੇਣ ਵਾਸਤੇ ਹਲਕਾ ਜਿਹਾ ਇੱਕ ਪਿੰਚ ਮੈਂ ਇਹਦੇ ਵਿੱਚ ਗ੍ਰੀਨ ਫੂਡ ਕਲਰ ਪਾਇਆ ਆ। ਤੇ ਨਾਲ ਹੀ ਜਿਹੜੇ ਆਪਾਂ ਖਰਬੂਜੇ ਦੇ ਬੀਜ ਹੁੰਦੇ ਉਹ ਵੀ ਪਾਵਾਂਗੇ, ਟੇਸਟ ਹੋਰ ਵੀ ਵਧੀਆ ਆਊਗਾ। ਹੁਣ ਮੈਂ ਕਰੂੰਗੀ ਇਹਨੂੰ ਗ੍ਰਾਈਂਡ। ਗ੍ਰਾਈਂਡ ਕਰਨ ਤੋਂ ਬਾਅਦ ਜੀ ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਤੇ ਕਿੰਨਾ ਵਧੀਆ ਇਹਦਾ ਕਲਰ ਆਇਆ ਆ, ਬਿਲਕੁਲ ਨੈਚੁਰਲ ਕਲਰ ਆਇਆ ਆ ਜੀ, ਨੈਚੁਰਲ ਰੰਗ ਆਇਆ ਆ। ਤੇ ਇਸ ਤਰ੍ਹਾਂ ਦੇਖੋ ਕਿੰਨਾ ਥਿੱਕ ਆ ਇਹ, ਜਦੋਂ ਅਸੀਂ ਇਹਨੂੰ ਜਮਾਣਾ ਆ ਉਦੋਂ ਹੋਰ ਵੀ ਥਿੱਕ ਹੋਣਾ। ਦੇਖੋ ਚਮਚ ਤੇ ਪੂਰੀ ਇਹਦੀ ਕੋਟਿੰਗ ਹੋ ਰਹੀ ਆ ਜੀ। ਸਾਡਾ ਇਹ ਬੈਟਰ ਜਿਹੜਾ ਬਣ ਕੇ ਤਿਆਰ ਹੋ ਗਿਆ ਆ। ਕੋਈ ਵੀ ਚੀਜ਼ ਨਹੀਂ ਪਾਉਣੀ, ਕੋਈ ਕੰਡੈਂਸ ਮਿਲਕ ਨਹੀਂ ਪਾਉਣਾ। ਤੇ ਨਾਲ ਮੈਂ ਥੋੜ੍ਹੀ ਜਿਹੀ ਇਹਦੇ ਵਿੱਚ ਟੂਟੀ ਫਰੂਟੀ ਵੀ ਪਾਈ ਆ, ਇਹਨੂੰ ਵੀ ਚੰਗੀ ਤਰ੍ਹਾਂ ਪਾ ਕੇ ਮਿਕਸ ਕਰ ਦੇਣਾ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ। ਥੋੜ੍ਹਾ ਜਿਹਾ ਮੈਂ ਖਰਬੂਜਾ ਜਿਹੜਾ ਸੀ ਉਹਨੂੰ ਮੈਂ ਬਰੀਕ ਕੱਟਿਆ ਹੋਇਆ ਸੀ, ਉਹ ਵੀ ਮੈਂ ਇਸੇ ਤਰ੍ਹਾਂ ਪਾਣੇ। ਇਹ ਪੀਸਣਾ ਨਹੀਂ ਜਦੋਂ ਅਸੀਂ ਇਹ ਆਈਸਕ੍ਰੀਮ ਖਾਣੀ ਆ। ਤੇ ਬਹੁਤ ਹੀ ਵਧੀਆ ਇਹ ਜਿਹੜੇ ਪੀਸ ਆ ਮੂੰਹ ਵਿੱਚ ਆਉਂਦੇ ਆ ਤਾਂ ਬਹੁਤ ਟੇਸਟੀ ਲੱਗਦੇ ਆ ਜੀ। ਸੋ ਜੀ ਇਸ ਤਰ੍ਹਾਂ ਹੁਣ ਮੈਂ ਆਪਾਂ ਇਹਨਾਂ ਨੂੰ ਬਣਾ ਕੇ ਤਿਆਰ ਕਰ ਲਿਆ ਆ। ਤਿਆਰ ਕਰਨ ਤੋਂ ਬਾਅਦ ਜੀ ਹੁਣ ਮੈਂ ਕਰਨੀ ਆ ਸਟਫਿੰਗ ਖਰਬੂਜੇ ਦੀ। ਇਹਦੇ ਵਿੱਚ ਜੀ ਇਸ ਤਰ੍ਹਾਂ ਆਪਾਂ ਜਿਹੜਾ ਪੀਸ ਕੇ ਰੱਖਿਆ ਹੋਇਆ ਸਾਰਾ ਇਹਦੇ ਵਿੱਚ ਪਾ ਦੇਣਾ। ਦੇਖੋ ਇਸ ਤਰ੍ਹਾਂ ਪੂਰਾ ਉੱਪਰ ਤੱਕ ਭਰ ਲੈਣਾ ਆ। ਮੈਂ ਇਹਦੇ ਵਿੱਚ ਪਲਪ ਨਾਲ ਰੱਖਿਆ ਕਿਉਂਕਿ ਮੈਨੂੰ ਪਸੰਦ ਆ, ਮੇਰੀ ਫੈਮਿਲੀ ਨੂੰ ਪਸੰਦ ਆ, ਕਿਉਂਕਿ ਜਦੋਂ ਆਪਾਂ ਆਈਸਕ੍ਰੀਮ ਖਾਣੀ ਹੈ ਨਾਲ ਪਲਪ ਵੀ ਖਾਵਾਂਗੇ ਜਿਹੜਾ ਨਾਲ ਇਹਦੇ ਬਿਲਕੁਲ ਸੈੱਟ ਹੋ ਚੁੱਕੂਗਾ, ਬਹੁਤ ਟੇਸਟੀ ਲੱਗਦਾ। ਤੁਸੀਂ ਚਾਹੋ ਤਾਂ ਪੂਰਾ ਪਲਪ ਖਰਬੂਜੇ ਦਾ ਨਿਕਾਲ ਸਕਦੇ ਆ। ਸੋ ਜੀ ਜਿਹੜੀ ਟੂਟੀ ਫਰੂਟੀ ਸੀ ਇਹ ਵੀ ਮੈਂ ਪਾ ਦਿੱਤੀ ਆ। ਆ ਦੇਖੋ ਇਸ ਤਰ੍ਹਾਂ ਪੂਰਾ ਉੱਪਰ ਤੱਕ ਫੁੱਲ ਭਰ ਲੈਣਾ ਆ। ਭਰਨ ਤੋਂ ਬਾਅਦ ਜੀ ਇਹਦੇ ਉੱਪਰ ਆਪਾਂ ਇਹ ਲਗਾ ਦੇਣੇ ਆ ਢੱਕਣ ਜਿਹੜੇ ਖਰਬੂਜੇ ਦੇ ਕੱਟ ਕੇ ਰੱਖੇ ਹੋਏ ਸੀ। ਆ ਦੇਖੋ ਪੂਰੀ ਤਰ੍ਹਾਂ। ਚਾਹੋ ਤਾਂ ਤੁਸੀਂ ਇਹਨੂੰ 6-7 ਘੰਟੇ ਰੱਖ ਲਓ, ਅਗਰ ਲਾਈਟ ਦਾ ਕੋਈ ਇਸ਼ੂ ਆ ਤਾਂ ਤੁਸੀਂ ਇਹਨੂੰ ਓਵਰਨਾਈਟ ਵੀ ਫਰੀਜ਼ਰ ਦੇ ਵਿੱਚ ਫਰੀਜ਼ ਕਰਕੇ ਰੱਖ ਸਕਦੇ ਆ। ਕੋਈ ਆਈਸ ਕ੍ਰਿਸਟਲ ਨਹੀਂ ਜੰਮਦੇ, ਬਹੁਤ ਵਧੀਆ ਬਣਦੀ ਹੈ। ਇਹ ਹੈਗਾ ਮੇਰੇ ਕੋਲ ਕੂਲਰ ਪਿਆ ਸੀ, ਇਹਦੇ ਵਿੱਚ ਵੀ ਮੈਂ ਸਾਰੀ ਇਹ ਜਿਹੜੀ ਬਚੀ ਆਈਸਕ੍ਰੀਮ ਦਾ ਬਚੀ ਹੋਈ ਸੀਗੀ, ਉਹ ਮੈਂ ਇਹਦੇ ਵਿੱਚ ਪਾ ਲਈ ਆ ਅਤੇ ਇਹਨੂੰ ਆਪਾਂ ਫੋਇਲ ਪੇਪਰ ਦੇ ਨਾਲ ਬਿਲਕੁਲ ਬੰਦ ਕਰ ਦੇਣਾ ਆ। ਬੰਦ ਕਰਕੇ ਉੱਪਰ ਇੱਕ ਇਹਦੇ ਵਿੱਚ ਜਾਂ ਤਾਂ ਤੁਸੀਂ ਉੱਪਰ ਇੱਕ ਰਬੜ ਚੜਾ ਦਿਓ ਜਾਂ ਇਸ ਤਰ੍ਹਾਂ ਰੱਖ ਦਿਓ। ਆ ਦੇਖੋ, ਇਸ ਤਰ੍ਹਾਂ ਮੈਂ ਫਰੀਜ਼ਰ ਦੇ ਵਿੱਚ ਰੱਖ ਲਿਆ, ਪਰ ਮੈਂ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਮੈਂ ਇਹਨਾਂ ਨੂੰ ਪਲੇਟ ਦੇ ਵਿੱਚ ਰੱਖ ਲਿਆ ਸੀ। ਰੱਖਣ ਤੋਂ ਬਾਅਦ ਜੀ ਓਵਰਨਾਈਟ ਰੱਖਿਆ ਇਹਨਾਂ ਨੂੰ। ਓਵਰਨਾਈਟ ਰੱਖਣ ਤੋਂ ਬਾਅਦ ਜੀ ਆਹ ਦੇਖੋ, ਇਸ ਤਰ੍ਹਾਂ ਕੋਈ ਵੀ ਚੀਜ਼ ਸਾਨੂੰ ਬਾਜ਼ਾਰੋਂ ਲੈਣ ਦੀ ਜ਼ਰੂਰਤ ਨਹੀਂ ਪਈ ਜੀ। ਇਸ ਤਰ੍ਹਾਂ ਇਹ ਸਾਡੀ ਪੂਰੇ ਤਰ੍ਹਾਂ ਆਈਸਕ੍ਰੀਮ ਬਣ ਕੇ ਹੋ ਗਈ ਆ ਤਿਆਰ, ਤੁਹਾਨੂੰ ਮੈਂ ਦਿਖਾ ਰਹੀ ਹਾਂ। ਅਤੇ ਜੀ ਤੁਸੀਂ ਉਨੀ ਦੇਰ ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਕੁੱਲੜ ਵਾਲਾ ਸੀਗਾ, ਇਹਨੂੰ ਮੈਂ ਆਪਾਂ ਇੱਕ ਪਲੇਟ ਦੇ ਵਿੱਚ ਰੱਖ ਲਿਆ ਅਤੇ ਇਹ ਜਿਹੜੇ ਲਓ ਜੀ, ਆਈਸਕ੍ਰੀਮ ਸਾਡੀ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਈ ਆ ਜੀ। ਤੁਹਾਨੂੰ ਮੈਂ ਪਹਿਲਾਂ ਸਭ ਤੋਂ ਕੁੱਲੜ ਵਾਲੀ ਦਿਖਾ ਰਹੀ ਹਾਂ। ਦੇਖੋ, ਪੂਰੀ ਤਰ੍ਹਾਂ ਇਹ ਜੰਮ ਚੁੱਕੀ ਆ। ਆ ਲਓ ਜੀ, ਦੇਖੋ, ਬਹੁਤ ਹੀ ਵਧੀਆ, ਬਹੁਤ ਹੀ ਸੌਫਟ ਬਣਦੀ ਆ ਜੀ। ਤੁਸੀਂ ਇਸ ਤਰ੍ਹਾਂ ਬਣਾਇਓ ਜ਼ਰੂਰ ਜੀ, ਬਹੁਤ ਸੌਖੇ ਤਰੀਕੇ ਦੇ ਨਾਲ ਹਰ ਕੋਈ ਬਣਾ ਸਕਦਾ ਆ। ਆਹ ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਇਹਦਾ ਢੱਕਣ ਜਿਹੜਾ ਆਪਾਂ ਬਣਾਇਆ ਹੋਇਆ ਸੀਗਾ ਨਾ ਇੱਕ, ਉਹ ਉਤਾਰ ਲਿਆ। ਉਤਾਰਨ ਤੋਂ ਬਾਅਦ ਜੀ ਹੁਣ ਆਪਾਂ ਇਹਨੂੰ ਕਰਾਂਗੇ ਕਟਿੰਗ ਇਹਦੀ ਖਰਬੂਜੇ ਦੀ। ਜਿਸ ਤਰ੍ਹਾਂ ਦੇ ਤੁਹਾਨੂੰ ਪੀਸ ਪਸੰਦ ਆ, ਉਸੇ ਤਰ੍ਹਾਂ ਦੇ ਤੁਸੀਂ ਪੀਸ ਕੱਟ ਕਰ ਸਕਦੇ ਆ। ਦੇਖੋ, ਬਿਲਕੁਲ ਪੂਰੀ ਤਰ੍ਹਾਂ ਇਹ ਸਾਡੀ ਆਈਸਕ੍ਰੀਮ ਜਿਹੜੀ ਆਪਾਂ ਫਿਲ ਕੀਤੀ ਸੀ, ਪੂਰੀ ਤਰ੍ਹਾਂ ਜੰਮ ਚੁੱਕੀ ਆ, ਸੈੱਟ ਹੋ ਚੁੱਕੀ ਆ। ਅਤੇ ਆਹ ਦੇਖੋ ਜੀ, ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਪਹਿਲੀ ਵਾਰੀ ਦੇਖ ਰਿਹਾ ਤਾਂ ਸਬਸਕ੍ਰਾਈਬ ਕਰ ਦਿਆ ਕਰੋ। ਕੀਤਾ ਹੋਇਆ ਤਾਂ ਬਹੁਤ ਧੰਨਵਾਦ ਹੈ, ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਬਸਕ੍ਰਾਈਬ ਕੀਤਾ ਤਾਂ ਵੀ ਧੰਨਵਾਦ ਹੈ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਹਰ ਵੇਲੇ ਇਹੀ ਦੁਆਵਾਂ ਦੁਆਵਾਂ ਤੁਹਾਡੇ ਵਾਸਤੇ ਨਿਕਲਦੀਆਂ ਜੀ। ਇਸ ਤਰ੍ਹਾਂ ਜੀ ਮੈਂ ਇਹ ਪੀਸ ਕੱਟ ਰਹੀ ਹਾਂ। ਦੇਖੋ, ਕਿੰਨੇ ਵਧੀਆ ਪੀਸ ਕੱਟ ਹੋ ਰਹੇ ਆ। ਵਿੱਚੋਂ ਜਿਹੜੀ ਸਟਫਿੰਗ ਕੀਤੀ ਹੋਈ ਸੀ, ਉਹ ਅਲੱਗ ਦਿਸ ਰਹੀ ਆ ਅਤੇ ਜਿਹੜਾ ਸਾਈਡ 'ਤੇ ਪਲਪ ਆ, ਉਹ ਵੀ ਸਾਨੂੰ ਬਿਲਕੁਲ ਸਾਫ਼ ਦਿਖਾਈ ਦੇ ਰਿਹਾ ਹੈ, ਜੋ ਕਿ ਬਹੁਤ ਹੀ ਵਧੀਆ। ਆਈਸਕ੍ਰੀਮ ਦੇ ਨਾਲ ਜਦੋਂ ਆਪਾਂ ਇਹਦੀ ਵੀ ਬਾਈਟ ਲੈਂਦੇ ਹਾਂ ਤਾਂ ਬਹੁਤ ਹੀ ਟੇਸਟੀ, ਬਹੁਤ ਵਧੀਆ ਲੱਗਦਾ ਜਦੋਂ ਆਪਾਂ ਇਹਨੂੰ ਖਾਂਦੇ ਹਾਂ। ਇਸ ਤਰ੍ਹਾਂ ਜੀ ਖਰਬੂਜੇ ਨੂੰ ਬੜੇ ਧਿਆਨ ਦੇ ਨਾਲ ਕੱਟਣਾ, ਕਿਉਂਕਿ ਇਹ ਪੂਰੀ ਠੰਡਾ ਆ ਅਤੇ ਇਹ ਵਿੱਚ ਪੂਰੀ ਤਰ੍ਹਾਂ ਆਈਸਕ੍ਰੀਮ ਜੰਮੀ ਹੋਈ ਆ। ਸੋ ਜੀ ਕਈ ਵਾਰ ਜਿਹੜੀ ਨਾਈਫ ਆ, ਉਹ ਸਲਿੱਪ ਕਰ ਜਾਂਦੀ ਆ। ਇਸ ਕਰਕੇ ਜੀ ਇਹਨੂੰ ਆਪਾਂ ਪੀਸਿਸ ਜਿਹੜੇ ਆਪਣੇ ਪਸੰਦ ਦੇ ਤੁਸੀਂ ਕੱਟਦੇ ਜਾਣਾ ਆ। ਇਸ ਤਰ੍ਹਾਂ ਜੀ ਮੈਂ ਸਾਰੇ ਪੀਸ ਇਹਦੇ ਕੱਟ ਲਏ ਆ। ਕੱਟਣ ਤੋਂ ਬਾਅਦ ਜੀ ਜਿਹੜਾ ਇੱਕ ਸਾਈਡ ਦਾ ਲਾਸਟ ਵਾਲਾ ਪੀਸ ਸੀਗਾ, ਦੇਖੋ, ਉਹ ਵੀ ਮੈਂ ਕੱਟ ਕੇ ਤੁਹਾਨੂੰ ਦਿਖਾ ਰਹੀ ਹਾਂ। ਦੇਖੋ, ਕਿੰਨੇ ਵਧੀਆ ਆ। ਟੂਟੀ ਫਰੂਟੀ ਵੀ ਬਿਲਕੁਲ ਪਰਫੈਕਟ ਇਹਦੇ ਵਿੱਚ ਦਿਖਾਈ ਦੇ ਰਹੀ ਹੈ, ਸੈੱਟ ਹੋ ਚੁੱਕੀ ਆ। ਹੁਣ ਮੈਂ ਇਹਨਾਂ ਪੀਸਾਂ ਨੂੰ ਆਪਣੇ ਪਸੰਦ ਦੇ ਪੀਸ ਮੁਤਾਬਕ ਆਪਾਂ ਇਸ ਤਰ੍ਹਾਂ ਕੱਟ ਸਕਦੇ ਹਾਂ। ਚਾਹੋ ਤਾਂ ਤੁਸੀਂ ਗੋਲ ਰਹਿਣ ਦਿਓ, ਪਰ ਗੋਲ ਜਿਹੜੇ ਪੀਸ ਹੁੰਦੇ ਆ, ਰਾਊਂਡ ਹੁੰਦੇ, ਉਹਨਾਂ ਨੂੰ ਖਾਣ ਦਾ ਕੋਈ ਤਰੀਕਾ ਨਹੀਂ ਬਣਦਾ ਹੈਗਾ। ਸੋ ਇਸ ਤਰ੍ਹਾਂ ਜਿਹੜੇ ਆਹ ਪੀਸ ਆ, ਮੈਂ ਇਸ ਤਰ੍ਹਾਂ ਇਹਨਾਂ ਨੂੰ ਕੱਟ ਕੇ ਸਰਵ ਕਰਨ ਲੱਗੀ ਹਾਂ। ਉੱਪਰੋਂ ਦੀ ਤੁਸੀਂ ਗਾਰਨਿਸ਼ ਕਰ ਸਕਦੇ ਆ। ਬਹੁਤ ਹੀ ਵਧੀਆ, ਬਹੁਤ ਹੀ ਕਰੀਮੀ ਇਹ ਸਾਡੀ ਆਈਸਕ੍ਰੀਮ ਜਿਹੜੀ ਆ ਬਣ ਕੇ ਤਿਆਰ ਹੋਈ ਸੀਗੀ ਖਰਬੂਜੇ ਵਾਲੀ। ਇੰਨਾ ਟੇਸਟ ਵਧੀਆ ਆਉਂਦਾ ਆ ਅਤੇ ਤੁਸੀਂ ਬੱਚੇ ਵੀ ਖੁਸ਼ ਹੋ ਕੇ ਖਾਣਗੇ। ਬਾਹਰੋਂ ਚੀਜ਼ ਲੈਣ ਤੋਂ ਅਵਾਇਡ ਕਰੋ, ਬਹੁਤ ਹੀ ਜ਼ਿਆਦਾ ਮਿਲਾਵਟ ਹੋ ਰਹੀ ਆ ਜੀ ਬਾਹਰਲੀਆਂ ਚੀਜ਼ਾਂ ਦੇ ਵਿੱਚ। ਸੋ ਜੀ ਇਹ ਮੇਰਾ ਇਹੀ ਕਹਿਣਾ ਹੈ ਕਿ ਬੱਚਿਆਂ ਨੂੰ ਛੁੱਟੀਆਂ ਹੋ ਰਹੀਆਂ ਹੈ, ਜਿੰਨਾ ਹੋ ਸਕਦਾ ਬੱਚਿਆਂ ਨੂੰ ਘਰ ਦੇ ਵਿੱਚ ਚੀਜ਼ ਬਣਾ ਕੇ ਦਿਓ ਅਤੇ ਇੱਕ ਤਾਂ ਸਾਡੇ ਖਰਚੇ ਦੀ ਵੀ ਬਚਤ ਹੁੰਦੀ ਹੈ, ਦੂਸਰਾ ਆਪਾਂ ਬਿਲਕੁਲ ਸ਼ੁੱਧ ਤੇ ਬਿਲਕੁਲ ਹਾਈਜੀਨਿਕ ਤਰੀਕੇ ਦੇ ਨਾਲ ਅਸੀਂ ਘਰ ਦੇ ਵਿੱਚ ਬੱਚਿਆਂ ਨੂੰ ਤਾਂ ਕੀ ਵੱਡਿਆਂ ਨੂੰ ਆਪ ਵੀ ਅਸੀਂ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ। ਲਓ ਜੀ, ਦੇਖੋ ਬਣਦੀ ਵੀ ਕਿੰਨੀ ਸਾਰੀ ਆ। ਵਾਹਿਗੁਰੂ ਆਪ ਬਰਕਤ ਪਾਉਂਦੇ ਆ ਸੱਚੇ ਪਾਤਸ਼ਾਹ, ਤੇ ਸਾਰੇ ਬੜੇ ਖੁਸ਼ ਹੋ ਕੇ ਰੱਜ ਕੇ ਖਾਂਦੇ। ਥੋੜ੍ਹੀ ਜਿਹੀ ਮੈਂ ਟੂਟੀ ਫਰੂਟੀ ਨਾਲ ਦੁਬਾਰਾ ਫਿਰ ਹੋਰ ਥੋੜ੍ਹੀ ਥੋੜ੍ਹੀ ਗਾਰਨਿਸ਼ ਕਰ ਰਹੀ ਹਾਂ, ਕਿਉਂਕਿ ਜਿਹੜੀ ਚੀਜ਼ ਦੇਖਣ ਨੂੰ ਸੋਹਣੀ ਲੱਗਦੀ ਆ, ਖਾਣ ਨੂੰ ਵੀ ਸੋਹਣੀ ਲੱਗੂਗੀ। ਸੋ ਜੀ ਬਣਾਇਓ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਜੋ ਜੋ ਵੀ ਮੈਨੂੰ ਕਮੈਂਟ ਕਰਦੇ ਮੇਰੀਆਂ ਭੈਣਾਂ, ਸਾਰਿਆਂ ਨੂੰ ਵਾਹਿਗੁਰੂ ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਆਹ ਦੇਖੋ, ਇਹ ਵਾਲੀ ਸਾਡੀ ਹੈਗੀ ਆ ਆਈਸਕ੍ਰੀਮ ਕੁੱਲੜ ਵਾਲੀ, ਜਿਹੜੀ ਮੈਂ ਕੁੱਲੜ ਵਿੱਚ ਬਣਾਈ ਸੀ। ਇਹ ਬਹੁਤ ਹੀ ਵਧੀਆ, ਬਹੁਤ ਹੀ ਸੌਫਟ ਆਈਸਕ੍ਰੀਮ ਸੀ। ਆ ਦੇਖੋ, ਇਸ ਤਰ੍ਹਾਂ ਮੈਂ ਕੁੱਲੜ ਦੇ ਵਿੱਚ ਬਣਾਈ ਸੀਗੀ ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਕੁੱਲੜ ਦੇ ਵਿੱਚੋਂ ਕੱਢ ਲੈਣਾ ਆ। ਕੱਢਣ ਤੋਂ ਬਾਅਦ ਜੀ ਇਹ ਵੀ ਮੈਂ ਸਰਵ ਕਰ ਰਹੀ ਹਾਂ ਆਈਸਕ੍ਰੀਮ ਇੱਕ ਅਲੱਗ ਪਲੇਟ ਦੇ ਵਿੱਚ। ਆਹ ਦੇਖੋ ਜੀ, ਬਹੁਤ ਹੀ ਸੌਫਟ ਆ, ਬਹੁਤ ਹੀ ਵਧੀਆ ਆ। ਕੋਈ ਆਪਾਂ ਇਹਦੇ ਵਿੱਚ ਕਰੀਮ ਨਹੀਂ ਪਾਈ, ਪਰ ਪੂਰੀ ਕਰੀਮੀ ਆ, ਬਣ ਕੇ ਤਿਆਰ ਹੋ ਚੁੱਕੀ ਆ ਸਾਡੀ ਆਈਸਕ੍ਰੀਮ। ਮੈਂ ਹਰ ਵਾਰ ਦੀ ਤਰ੍ਹਾਂ ਆਪਣੀ ਬੇਟੀ ਨੂੰ ਟੇਸਟ ਕਰਾਉਂਦੀ ਹੁੰਦੀ ਆ, ਬਹੁਤ ਹੀ ਟੇਸਟੀ ਲੱਗੀ। ਅਗਰ ਬੱਚੇ ਖੁਸ਼ ਆ ਤਾਂ ਸਭ ਕੁਝ ਠੀਕ ਆ ਜੀ। ਸੋ ਜੀ ਇਸ ਤਰ੍ਹਾਂ ਬਣਾਇਓ। ਐਸੇ ਤਰ੍ਹਾਂ ਹੀ ਖਰਬੂਜੇ ਵਾਲੀ ਜਿਹੜੀ ਬਣੀ ਸੀ, ਉਹ ਵੀ ਇਸੇ ਤਰ੍ਹਾਂ ਹੀ ਟੇਸਟੀ ਬਣੀ ਸੀਗੀ। ਬਣਾਇਓ ਜ਼ਰੂਰ, ਬਣਾ ਕੇ ਦੇਖਿਓ, ਕੋਈ ਲਾਗਤ ਨਹੀਂ ਆਉਂਦੀ। ਘਰ ਦੀਆਂ ਚੀਜ਼ਾਂ ਤੋਂ ਹੀ ਅਸੀਂ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਬਣਾ ਸਕਦੇ ਹਾਂ। ਮੈਂ ਮਿਲਦੀ ਹਾਂ ਹੁਣ ਨੈਕਸਟ ਵੀਡੀਓ 'ਚ, ਨਵੀਂ ਰੈਸਪੀ ਲੈ ਕੇ ਆਵਾਂਗੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ। ਪਰ ਜਦੋਂ ਆਈਸਕ੍ਰੀਮ ਟੇਸਟ ਕੀਤੀ ਤਾਂ ਸਾਰਿਆਂ ਨੂੰ ਇੰਨੀ ਕੁ ਪਸੰਦ ਆਈ ਆ। ਦੇਖੋ, ਸਾਰੇ ਟੇਸਟ ਕਰਨ ਵਾਸਤੇ ਉਤਾਵਲੇ ਹੋ ਗਏ, ਤੁਸੀਂ ਦੇਖ ਸਕਦੇ ਹੋ। ਤੇ ਇਹਦੀ ਸੌਫਟਨੈਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿੰਨੀ ਵਧੀਆ ਆਈਸਕ੍ਰੀਮ ਆ। ਖਰਬੂਜੇ ਵਾਲੀ ਵੀ ਤੁਹਾਨੂੰ ਮੈਂ ਇੱਕ ਬਾਈਟ ਲੈ ਕੇ ਪ੍ਰਦੀਪ ਦੇਖੂਗੀ, ਤੇ ਇਹ ਵੀ ਆਈਸਕ੍ਰੀਮ ਬਹੁਤ ਹੀ ਪਰਫੈਕਟ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀਗੀ ਜੀ। ਬਣਾਇਓ ਤੇ ਬਣਾ ਕੇ ਤੁਸੀਂ ਦੇਖੋਗੇ, ਫਿਰ ਪਤਾ ਲੱਗਦਾ ਹੈ ਕਿ ਕਿੰਨੀ ਵਧੀਆ ਬਣਦੀ ਆ। ਆਹ ਦੇਖੋ, ਬਾਈਟ ਲਈ ਆ, ਬਹੁਤ ਹੀ ਟੇਸਟੀ ਆ। ਵਿੱਚ ਖਰਬੂਜੇ ਦਾ ਟੇਸਟ ਆਉਂਦਾ ਹੈ ਜਿਹੜਾ ਸਾਈਡਾਂ ਤੇ ਆਪਾਂ ਛੱਡਿਆ ਸੀਗਾ, ਤੇ ਵਿੱਚ ਜਿਹੜੀ ਆਈਸਕ੍ਰੀਮ ਆ, ਆਈਸਕ੍ਰੀਮ ਦਾ ਟੇਸਟ ਆ ਰਿਹਾ। ਮਿਲ ਕੇ ਇਹਨਾਂ ਦਾ ਟੇਸਟ ਬਹੁਤ ਹੀ ਅਮੇਜ਼ਿੰਗ ਆ ਰਿਹਾ ਸੀ। ਮਿੱਠਾ ਬਿਲਕੁਲ ਪਰਫੈਕਟ ਸੀ। ਬਹੁਤ ਹੀ ਵਧੀਆ ਖੁਸ਼ਬੂਦਾਰ ਟੇਸਟੀ ਸਾਡੀ ਇਹ ਖਰਬੂਜੇ ਵਾਲੀ ਤੇ ਕੁੱਲੜ ਵਾਲੀ ਆਈਸਕ੍ਰੀਮ ਬਣ ਕੇ ਤਿਆਰ ਹੋਈ ਆ। ਬਣਾਇਓ ਤੇ ਬਣਾ ਕੇ ਦੇਖਿਓ ਤੇ ਸਾਰਿਆਂ ਨੂੰ ਖਿਲਾਇਓ, ਬਜ਼ੁਰਗਾਂ ਨੂੰ ਵੀ ਜ਼ਰੂਰ ਖਿਲਾਇਓ। ਨਵੀਂ ਤਰੀਕੇ ਦੀ ਚੀਜ਼ ਆ ਤੇ ਇਹ ਬਹੁਤ ਹੀ ਟੇਸਟੀ ਲੱਗਦੀ ਆ ਜੀ। ਮੈਂ ਮਿਲਾਂਗੀ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।